ਦੁਨੀਆ ਭਰ ਵਿੱਚ ਵਸਦੇ ਸਿੱਖ ਜਗਤ ਨੂੰ ਅਤੇ ਉਹਨਾਂ ਸਮੂਹ ਭਾਈਚਾਰਿਆਂ ਨੂੰ ਜੋ ਸਾਡੇ ਦੁੱਖ ਸੁੱਖ ਵਿੱਚ ਸਾਂਝੀਦਾਰ ਹਨ, ਸਭ ਭੈਣਾਂ, ਭਰਾਵਾਂ, ਵੀਰਾਂ, ਬਜ਼ੁਰਗਾਂ, ਨੌਜਵਾਨਾਂ, ਮਾਵਾਂ ਨੂੰ ਮੇਰੇ ਵੱਲੋਂ ਦੁਆ ਸਲਾਮ ਕਰਦਿਆਂ ਗੁਰੂ ਦੀ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਿੱਖ ਵੀਰ ਬੜੇ ਉਤਾਵਲੇ ਹਨ ਕਿ ਕਿਹੜਾ ਵੇਲਾ ਕੋਈ ਖਬਰ ਆਵੇ ਕਿ khalistan ਦਾ ਐਲਾਨ ਹੋ ਗਿਆ। ਉਹ ਨਿੱਤ ਅਰਦਾਸਾਂ ਕਰਦੇ ਹਨ ਵੀ ਕਿਸੇ ਤਰ੍ਹਾਂ ਅਸੀਂ ਭਾਰਤੀ ਚੁੰਗਲ ਚੋਂ ਨਿਕਲੀਏ। ਕੋਈ ਵੀ ਸਿੱਖ ਨਹੀਂ ਚਾਹੁੰਦਾ ਇਸ ਬਦਅਮਨ ਖਿੱਤੇ ਦੇ ਵਿੱਚ ਰਹਿਣਾ। ਕੋਈ ਨਹੀਂ ਚਾਹੁੰਦਾ ਕਮਾਈ ਮੈਂ ਕਰਾਂ ਤਾਂ ਖਾਵੇ ਕੋਈ ਹੋਰ। ਉਹ ਸਾਡੀ ਕਮਾਈ ਵੀ ਖਾਵੇ, ਸਾਨੂੰ ਫਟਕਾਰੇ, ਦੁਰਕਾਰੇ, ਮਾਰੇ, ਅੱਡੀਆਂ ਚੁੱਕ ਚੁੱਕ ਕੇ ਸਾਡੀ ਆਪਣੇ ਚੈਨਲਾਂ ਦੇ ਉੱਤੇ ਨਿੰਦਿਆ ਕਰੇ। ਕੋਈ ਵੀ ਜਾਗਦੀ ਜ਼ਮੀਰ ਵਾਲਾ ਵਿਅਕਤੀ ਇਹ ਗੱਲਾਂ ਪ੍ਰਵਾਨ ਨਹੀਂ ਕਰਦਾ। ਪਰ ਇੱਕ ਖੁਸ਼ੀ ਦੀ ਗੱਲ ਇਹ ਵੀ ਹੈ ਕਿ ਇਹ ਜਿਹੜਾ ਲੋਟੂ ਪਿਛਲੇ ਪਝੱਤਰ ਅਠੱਤਰ ਸਾਲਾਂ ਤੋਂ ਸਾਡੇ ਪਿੱਛੇ ਪਿਆ, ਇਸ ਦੀ ਵੀ ਸ਼ਾਮਤ ਹੁਣ ਆਉਣ ਡਈ ਹੈ। ਮੈਂ ਦੋ ਖਬਰਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਇਸੇ ਸਬੰਧ ਦੇ ਵਿੱਚ। ਜਿਹੜਾ ਸਾਨੂੰ ਪੰਜਾਬ ਵਿੱਚੋਂ ਉਜਾੜਨਾ ਚਾਹੁੰਦਾ ਹੈ, ਜੋ ਸਾਡੀ ਘੇਰਾਬੰਦੀ ਕਰ ਰਿਹਾ ਹੈ, ਉਸ ਦੀ ਘੇਰਾਬੰਦੀ ਵੀ ਹੋ ਰਹੀ ਹੈ। ਉਸ ਦੀਆਂ ਸਰਹੱਦਾਂ ਦੇ ਚਾਰ ਚੁਫੇਰੇ ਹੁਣ ਸੁੱਖ ਸਾਂਦ ਨਹੀਂ ਰਹਿਣੀ। ਤਰੋ ਤਾਜ਼ਾ ਦੋ ਖਬਰਾਂ ਹਨ। ਚੀਨ ਵੱਲੋਂ ਭਾਰਤ ਦੇ ਉੱਤਰੀ ਪੂਰਬ ਜਿੱਥੇ ਸੱਤ ਸਟੇਟਾਂ ਦੀ ਮੁਰਗੀ ਧੌਣ, ਜਿਹਨੂੰ ਚਿਕਨ ਨੈਕ ਆਖਦੇ ਆ, ਉਸ ਭਾਰਤੀ ਸਰਹੱਦ ਤੋਂ ਮਹਿਜ਼ ਬਾਰਾਂ ਕਿਲੋਮੀਟਰ ਦੂਰ ਚੀਨ ਆਪਣਾ ਜੰਗੀ ਹਵਾਈ ਅੱਡਾ airbase ਵਿਕਸਿਤ ਕਰਨ ਲੱਗਾ ਹੋਇਆ। ਇਸ ਕਾਰਜ ਦੇ ਵਿੱਚ ਜਿੱਥੇ bangladesh ਵੀ ਗੁਪਤ ਰੂਪ ਵਿੱਚ ਸ਼ਾਮਲ ਹੈ, ਉੱਥੇ pakistan ਦੇ ਵੀ ਐਕਸਪਰਟ ਸ਼ਾਮਲ ਹਨ। ਲੱਗਦਾ ਚਾਣਕਿਆ ਦੇ ਵਾਰਸਾਂ ਦੇ ਅੱਛੇ ਦਿਨਾਂ ਵਿੱਚ ਵੱਡੀ ਗੜਬੜ ਸ਼ੁਰੂ ਹੋ ਚੁੱਕੀ ਹੈ। ਦਿਨਾਂ ਵਿੱਚ ਗੜਬੜ ਹੋਵੇ ਤਾਂ ਕੋਈ ਰਾਹ ਲੱਭ ਜਾਂਦਾ, ਪਰ ਜਦ ਕਿਸਮਤ ਵਿੱਚ ਗੜਬੜ ਹੋਣੀ ਸ਼ੁਰੂ ਹੋ ਜਾਵੇ ਫਿਰ ਪ੍ਰਮਾਤਮਾ ਵੀ ਇਸ ਚੀਜ਼ ਨੂੰ ਨਹੀਂ ਬਦਲ ਸਕਦਾ, ਕਿਉਂਕਿ ਕਰਮ ਕੀਤੇ ਹੋਏ ਭੁਗਤਣੇ ਪੈਂਦੇ ਹਨ। ਜਿਹੜੀਆਂ ਫੌਜਾਂ ਦੇ ਤੋਪਾਂ, ਟੈਂਕ, ਮਿਜ਼ਾਈਲਾਂ ਗੁਰਦੁਆਰਿਆਂ, ਮਸੀਤਾਂ ਉੱਤੇ ਹੀ ਡਿੱਗਦੇ ਹੋਣ, ਉਸ ਤਖਤੇ ਤਾਊਸ ਦਾ ਡਿੱਗ ਜਾਣਾ ਸੁਭਾਵਿਕ ਹੈ। ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਨੂੰ ਖੰਡਰ ਬਣਾਇਆ ਗਿਆ ਸੀ, ਇਸੇ ਤਰੀਕੇ ਭਾਰਤ ਦਾ ਨਕਸ਼ਾ ਵੀ ਖੰਡਰਾਂ ਦੇ ਵਿੱਚ ਬਦਲੇਗਾ। ਮੈਂ ਕੋਈ ਕਿਸੇ ਨੂੰ ਵਰਸਰਾਫ ਦੇ ਚੱਕਰ ਵਿੱਚ ਨਹੀਂ ਕਹਿ ਰਿਹਾ, ਇਹ ਉਹ ਗੱਲ ਹੈ ਜਿਹੜੇ ਕੀਤੇ ਹੋਏ ਕਰਮ ਦੀ ਹੈ। ਕਰਮ ਕਦੇ ਖਹਿੜਾ ਨਹੀਂ ਛੱਡਦੇ ਹੁੰਦੇ, ਜਿੱਧਰ ਮਰਜ਼ੀ ਚਲ ਜਾਓ। ਪੂਰੀ ਦੁਨੀਆ ਦੇ ਵਿੱਚ ਦਸ ਦਿਸ਼ਾਵਾਂ ਹਨ। ਇਹਨਾਂ ਦਸਾਂ ਦਿਸ਼ਾਵਾਂ ਵਿੱਚ ਭਾਰਤ ਨੂੰ ਕਿਤੇ ਢੋਈ ਨਹੀਂ ਮਿਲਣੀ। ਹੁਣ ਭਾਰਤ ਖਿਲਾਫ ਇਹ ਤਿੰਨ ਦੇਸ਼ ਚੀਨ, pakistan ਤੇ bangladesh, ਜਿਨ੍ਹਾਂ ਦਾ ਸਾਂਝਾ ਗੱਠਜੋੜ ਭਾਰਤੀ ਅਖੌਤੀ ਅਖੰਡਤਾ ਦਾ ਭੋਗ ਪਾਉਣ ਵੱਲ ਤੁਰਿਆ ਹੋਇਆ ਹੈ। pakistan ਵੱਲੋਂ ਵੀ ਇਹ ਕਹਿ ਦਿੱਤਾ ਗਿਆ ਕਿ ਉਹ ਅਰੁਣਾਚਲ ਪ੍ਰਦੇਸ਼ ਦੀ ਸਥਿਤੀ ਵਿੱਚ ਚੀਨ ਨਾਲ ਖੜ੍ਹਾ ਹੈ ਅਤੇ ਅਰੁਣਾਚਲ ਪ੍ਰਦੇਸ਼ ਤੇ ਚੀਨ ਦਾ ਹੀ ਅਧਿਕਾਰ ਬਣਦਾ ਹੈ। ਇਹ ਗੱਲ pakistan ਨੇ ਅਫੀਸ਼ੀਅਲੀ ਕਹਿ ਦਿੱਤੀ ਹੈ। ਕਹਾਣੀ ਅਸਲ ਮੋੜ ਕੱਟ ਚੁੱਕੀ ਹੈ। ਅੰਦਾਜ਼ੇ ਤੁਸੀਂ ਲਾ ਲਓ ਵੀਰੋ, ਜਿਹੜੇ ਰੋਜ਼ ਪੁੱਛਦੇ ਹੋ khalistan ਕਦੋਂ ਬਣੂ। khalistan ਰੈਫਰੈਂਡਮ ਵਿੱਚੋਂ ਨਹੀਂ ਨਿਕਲਣਾ, khalistan ਜੰਗ ਵਿੱਚੋਂ ਨਿਕਲੇਗਾ, ਕਿਉਂਕਿ ਰੈਫਰੈਂਡਮ ਦੇ ਨਤੀਜੇ ਲੇਟ ਨਿਕਲਣੇ ਨੇ, ਦੇਰ ਬਾਅਦ ਨਿਕਲਣੇ ਨੇ, ਜੰਗ ਦੇ ਨਤੀਜੇ ਪਹਿਲਾਂ ਆ ਜਾਣੇ। ਅਸੀਂ ਨਹੀਂ ਚਾਹੁੰਦੇ ਜੰਗ ਲੱਗੇ, ਪਰ ਅਸੀਂ ਅਰਦਾਸ ਨਹੀਂ ਕਰਦੇ ਕਿ ਜੰਗ ਨਾ ਲੱਗੇ। ਜਿਹੜੀ ਕੌਮ ਪਹਿਲਾਂ ਹੀ ਅਠੱਤਰ ਸਾਲਾਂ ਤੋਂ ਜੰਗ ਵਿੱਚ ਹੋਵੇ, ਉਸ ਵਾਸਤੇ ਜੰਗ ਤੇ ਸ਼ਾਂਤੀ ਦਾ ਅਰਥ ਕੀ ਹੈ? ਸ਼ਾਂਤੀ ਦੇ ਅਰਥ ਉਹਨਾਂ ਵਾਸਤੇ ਹੋਣਗੇ ਜੋ ਸਿਰਾਂ ਤੇ ਪੱਗਾਂ ਬੰਨ੍ਹ ਕੇ, ਭਾਰਤ ਦੀ ਚਾਪਲੂਸੀ ਕਰਦੇ ਹੋਏ ਮੱਖਣੀ ਮਲਾਈ ਖਾਣ ਲੱਗੇ ਨੇ। ਬਹੁਤ ਸਾਰੇ ਸਿੱਖਾਂ ਨੂੰ ਇਹ ਭੁਲੇਖਾ ਵੀ ਹੋਵੇਗਾ ਕਿ ਸਾਡੇ ਕੋਲ ਪੈਸਾ ਬੜਾ ਹੈ, ਸਾਡੇ ਕੋਲ ਜ਼ਮੀਨ ਬੜੀ ਹੈ, ਅਸੀਂ ਹਰ ਪਾਸਿਓਂ ਸੌਖੇ ਹਾਂ, ਅਸੀਂ ਕੀ ਲੈਣਾ khalistan ਵਿੱਚੋਂ। ਇਹੋ ਸੋਚਾਂ ਕਦੀ ਉਹ ਵੀ ਸੋਚਦੇ ਸਨ ਜਿਹੜੇ ਦਿੱਲੀ ਦੇ ਵਿੱਚ ਤੇ ਭਾਰਤ ਦੇ ਹੋਰ ਵਿਸਿਆਂ ਹਿੱਸਿਆਂ ਦੇ ਵਿੱਚ ਵਸੇ ਹੋਏ ਸਨ। ਇਹ ਉਹਨਾਂ ਦਾ ਭਰਮਗੜ੍ਹ ਉੱਨੀ ਸੌ ਚੁਰਾਸੀ ਦੇ ਕਤਲੇਆਮ ਨੇ ਤੋੜ ਦਿੱਤਾ ਸੀ। ਪਰ ਜੇ ਉਹ ਫਿਰ ਵੀ ਨਹੀਂ ਜਾਗੇ, ਕਿਸੇ ਬੇਹੋਸ਼ ਅਵਸਥਾ ਵਿੱਚ ਵਿਚਰਨ ਡਏ ਹਨ, ਤਾਂ ਯਕੀਨਨ ਉਹਨਾਂ ਦੀ ਜ਼ਮੀਰ ਮਰ ਚੁੱਕੀ ਹੋਵੇਗੀ। ਮੈਂ ਆਪਣੀ ਗੱਲ ਨੂੰ ਅੱਗੇ ਤੋਰਾਂ। ਦੂਸਰੀ ਖਬਰ ਇਹ ਹੈ ਕਿ ਚੀਨ ਨੇ ਭਾਰਤ ਦੇ ਸਿਆਚਿਨ ਗਲੇਸ਼ੀਅਰ ਦੇ ਉੱਤਰੀ ਹਿੱਸੇ ਦੇ ਨੇੜੇ ਇਸੇ ਇੱਕੇ ਹੀ ਸਮੇਂ ਦੇ ਵਿੱਚ ਦੂਸਰਾ ਮਹਾਜ ਖੋਲ੍ਹਦਿਆਂ, ਦੂਸਰਾ ਮਹਾਜ ਸੈੱਟ ਕਰਦਿਆਂ pakistan ਅਧਿਕਾਰਤ ਕਸ਼ਮੀਰ, ਜਿਹਨੂੰ ਅਸੀਂ ਪੀ ਓ ਕੇ ਕਹਿੰਦੇ ਹਾਂ, pakistan ਆਕੂਪਾਈਡ ਕਸ਼ਮੀਰ ਵਿੱਚ ਸਥਿਤ ਸ਼ਕਸ਼ਮ ਸ਼ਕਸ਼ਗਮ ਘਾਟੀ ਵਿੱਚ ਇੱਕ ਨਵੀਂ ਸੜਕ ਬਣਾਉਣ ਦੀ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਹੈ। ਮੈਂ ਨਕਸ਼ਾ ਨਾਲ ਪਾ ਰਿਹਾ, ਤੁਸੀਂ ਦੇਖ ਸਕਦੇ ਹੋ। ਭਾਰਤੀ ਮੀਡੀਆ ਨੇ ਨਹੀਂ ਬੋਲਣਾ, ਇਹਨੇ ਨਹੀਂ ਦੱਸਣਾ, ਕਿਉਂਕਿ ਇਹਨਾਂ ਦੇ ਮੂੰਹ ਉੱਤੇ ਚੀਨ ਨੇ ਡਰ ਦੀ ਚੇਪੀ ਲਾਈ ਹੋਈ ਹੈ। ਇਹ ਤਾਂ ਚੀਨ ਦਾ ਨਾਂ ਸੁਣ ਕੇ ਤਰਬਕਦੇ ਨੇ। ਤੁਸੀਂ ਯਕੀਨ ਕਰਿਓ, ਮੈਂ ਜੈ ਸ਼ੰਕਰ ਦੇ ਮੂੰਹੋਂ ਖੁਦ ਸੁਣਿਆ, ਜੋ ਭਾਰਤ ਦੇ ਵਿਦੇਸ਼ ਮੰਤਰੀ ਹਨ। ਹਮ ਕਭੀ ਵੀ ਚੀਨ ਕੇ ਸਾਥ ਨਹੀਂ ਜੰਗ ਕਰ ਸਕਤੇ, ਉਸਕੇ ਜੀਡੀਪੀ ਬਹੁਤ ਜ਼ਿਆਦਾ ਹੈ, ਹਮ ਤਾਂ ਉਸਕੇ ਬਾਰੇ ਮੈਂ ਸੋਚ ਵੀ ਨਹੀਂ ਸਕਤੇ। ਇਹ ਹਨ ਭਾਰਤ ਦੀ ਅਖੰਡਤਾ ਦੇ ਰਖਵਾਲੇ। ਸਿਰਫ ਸਿੱਖਾਂ ਨੂੰ ਕੁੱਟਣ ਮਾਰਨ ਤੋਂ ਵੱਧ ਇਹਨਾਂ ਦੇ ਕੋਲ ਹੋਰ ਕੋਈ ਤਾਕਤ ਨਹੀਂ। ਸਿੱਖਾਂ ਨੂੰ ਵੀ ਕੁੱਟਣ ਮਾਰਨ ਦੀ ਤਾਕਤ ਇਹਨਾਂ ਦੇ ਕੋਲ ਕਿਹੜੀ ਹੈ? ਸਿੱਖਾਂ ਕੋਲ ਆਪਣੀ ਸਟੇਟ ਨਹੀਂ, ਆਪਣੀ ਪੁਲਿਸ ਨਹੀਂ, ਆਪਣੀ ਫੌਜ ਨਹੀਂ, ਆਪਣਾ ਖਜ਼ਾਨਾ ਨਹੀਂ, ਆਪਣੀ ਕੋਈ ਵਿਦੇਸ਼ੀ ਤਾਕਤ ਨਹੀਂ। ਇਸ ਕਰਕੇ ਜਿਸ ਦਿਨ ਇਹ ਚੀਜ਼ਾਂ ਸਾਡੇ ਕੋਲ ਆ ਜਾਣਗੀਆਂ ਨਾ, ਸਾਰੀਆਂ ਭਾਰਤ ਦੀਆਂ ਸਟੇਟਾਂ ਭਾਵੇਂ ਇਕੱਠੀਆਂ ਹੋ ਕੇ ਆ ਜਿਓ, ਫਿਰ ਤੁਹਾਨੂੰ ਦੱਸਾਂਗੇ ਜੰਗ ਕਿੱਦਾਂ ਕਰੀਦੀ ਹੈ। ਹੁਣ ਤੁਸੀਂ ਇਸ ਨਕਸ਼ੇ ਨੂੰ ਧਿਆਨ ਨਾਲ ਦੇਖੋ ਜਿਹੜਾ ਮੈਂ ਵਿੱਚ ਪਾਇਆ ਹੋਇਆ। ਇਹ ਸੜਕ ਜੋ ਚੀਨ ਦੇ ਸ਼ਿਨਜਿਆਂਗ ਖੇਤਰ ਵਿੱਚ ਮੌਜੂਦਾ ਹਾਈਵੇ ਜੀ ਦੋ ਸੌ ਉੱਨੀ ਤੋਂ ਸ਼ੁਰੂ ਹੁੰਦੀ ਹੈ ਤੇ ਲਗਭਗ ਪੰਜਾਹ ਕਿਲੋਮੀਟਰ ਦੂਰ ਭਾਰਤ ਦੇ ਉੱਤਰੀ ਬਿੰਦੂ ਇੰਦਰਾ ਕੋਲ ਦੇ ਨੇੜੇ ਪਹਾੜਾਂ ਵਿੱਚ ਹੀ ਗਾਇਬ ਹੋ ਜਾਂਦੀ ਹੈ। ਇੰਦਰਾ ਕੋਲ ਦੇ ਪੁਆਇੰਟ ਬਾਰੇ ਵੀ ਥੋੜ੍ਹਾ ਜਿਹਾ ਦੱਸਦੇ ਹਾਂ। ਤੇਰਾਂ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ ਆਪਰੇਸ਼ਨ ਮੇਘਦੂਤ ਭਾਰਤ ਵੱਲੋਂ ਕੀਤਾ ਗਿਆ, ਜੋ ਫੌਜ ਅਤੇ ਏਅਰ ਫੋਰਸ ਨੇ ਰਲ ਕੇ ਸਿਆਚਿਨ ਗਲੇਸ਼ੀਅਰ ਵਿੱਚ ਕੀਤਾ ਸੀ ਤੇ ਉਹਨਾਂ ਨੇ ਇਸ ਪਹਾੜੀਆਂ ਦੇ ਉੱਤੇ ਆਪਣਾ ਕੰਟਰੋਲ ਕਰ ਲਿਆ ਸੀ। ਇਸ ਉੱਤੇ ਕੰਟਰੋਲ ਕਰਨ ਦਾ ਮਕਸਦ ਇੱਕੋ ਇੱਕ ਸੀ ਕਿ pakistan ਅਤੇ ਚੀਨ ਦੇ ਇਲਾਕਿਆਂ ਦੇ ਉੱਤੇ ਹੁੰਦੀ ਫੌਜੀ ਨਕਲੋ ਹਰਕਤ ਦੇ ਉੱਤੇ ਨਿਗਾਹ ਰੱਖੀ ਜਾ ਸਕੇ। ਹੁਣ ਇਹਨਾਂ ਸਿਆਚਿਨ ਖੇਤਰ ਬਾਰੇ ਵੀ ਆਪਾਂ ਜਾਣ ਲਈਏ। ਇਹ ਦੁਨੀਆ ਦੀ ਸਭ ਤੋਂ ਉੱਚੀ ਰਣਨੀਤਿਕ ਲੜਾਈ ਵਾਲੀ ਉਹ ਪਹਾੜੀ ਜਗ੍ਹਾ ਹੈ, ਉਹ ਬੈਟਲ ਫੀਲਡ ਹੈ ਜਿੱਥੇ ਹਜ਼ਾਰਾਂ ਮੀਟਰ ਉਚਾਈ ਤੇ ਫੌਜੀ ਠੰਡ ਵਿੱਚ ਡਿਊਟੀ ਕਰਦੇ ਹਨ। ਮਤਲਬ ਫੌਜ ਹਮੇਸ਼ਾ ਇੱਥੇ ਬਰਫ਼ਬਾਰੀ ਦੀ ਸੀਤ ਦੀ ਚੋਖੀ ਮਾਰ ਵਿੱਚ ਤਾਇਨਾਤ ਰਹਿੰਦੀ ਹੈ। ਇੱਥੇ ਜਿਹੜਾ ਇੰਦਰਾ ਕੋਲ ਬਿੰਦੂ ਹੈ, ਉਹ ਭਾਰਤ ਦਾ ਸਭ ਤੋਂ ਉੱਚਾ ਰਣਨੀਤਿਕ ਲੜਾਈ ਲਈ ਸਥਾਨ ਹੈ, ਜੋ ਸਿਆਚਿਨ ਗਲੇਸ਼ੀਅਰ ਦੇ ਉੱਤਰੀ ਸਿਰੇ ਦੇ ਵਿੱਚ ਸਥਿਤ ਹੈ। ਇਹ ਸਥਾਨ ਕਾਰਾਕੋਰਮ ਪਹਾੜੀ ਦੀ ਲੜੀ 'ਚ ਆਉਂਦਾ ਹੈ, ਭਾਰਤ, ਚੀਨ ਅਤੇ pakistan ਦੀ ਸਰਹੱਦ ਦੇ ਬਹੁਤ ਨੇੜੇ ਹੈ। ਹੁਣ ਇਸ ਸਥਾਨ ਨੂੰ ਵਾਪਸ ਖੋਹਣ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਇਹ ਭਾਰਤੀ ਖੇਤਰ ਦੀ ਲਦਾਖ ਤੋਂ ਬਾਅਦ ਦੂਜੀ ਹਾਰ ਦਾ ਸੂਚਕ ਚਿੰਨ੍ਹ ਬਣੇਗਾ। ਇਸ ਸਥਾਨ ਦੇ ਖੁੱਸ ਜਾਣ ਬਾਅਦ pakistan ਦੀ ਉਸ ਸਰਹੱਦ ਉੱਤੇ ਨਿਗਾਹ ਰੱਖਣ ਦਾ ਕੰਟਰੋਲ ਹੀ ਜਾਂਦਾ ਲੱਗੂਗਾ। ਇੱਕ ਪਾਸੇ bangladesh ਚੀਨ ਨੂੰ ਉਹਨਾਂ ਸੱਤ ਸਟੇਟਾਂ ਦੇ ਵਿੱਚ ਆ ਕੇ ਉੱਤੇ ਕਬਜ਼ਾ ਕਰਨ ਲਈ ਸੱਦੇ ਦੇ ਰਿਹਾ ਹੈ ਅਤੇ ਉਸ ਦੇ ਨਾਲ ਵੀ ਖੜ੍ਹਾ ਹੈ, ਉਸ ਨੂੰ ਸਮੁੰਦਰੀ ਰਸਤਾ ਵੀ ਦੇ ਰਿਹਾ ਹੈ। ਇੱਧਰ ਕਸ਼ਮੀਰ ਖੋਹਣ ਵਾਸਤੇ ਚੀਨ ਨੇ pakistan ਨਾਲ ਗਲੋਕੜੀਆਂ ਪਾ ਲਈਆਂ।
ਪੰਜਾਬ, ਹਰਿਆਣਾ, ਹਿਮਾਚਲ ਉੱਤੇ ਸਾਡਾ ਪੰਨੂ ਸਾਹਿਬ ਕਲਮਾਂ ਦੀ ਮਿਜ਼ਾਈਲ ਤਾਣੀ ਬੈਠਾ ਹੈ। ਮੇਰਾ ਵਿਚਾਰ ਕਿਤੇ ਬਾਹਰ ਨਾ ਚੱਲ ਜਾਏ। ਮੈਂ ਸਿਆਚਨ ਗਲੇਸ਼ੀਅਰ ਬਾਰੇ ਪਹਿਲਾਂ ਦੱਸ ਰਿਹਾ ਸੀ ਕਿ ਇਸ ਬਾਰੇ ਥੋੜ੍ਹਾ ਜਿਹਾ ਵਿਸਥਾਰ ਬਹੁਤ ਜ਼ਰੂਰੀ ਹੈ, ਉਸ ਨੂੰ ਆਪਾਂ ਸਮਝੀਏ। ਇਸ ਖੇਤਰ ਦੀ ਉਚਾਈ ਪੰਜ ਹਜ਼ਾਰ ਚਾਰ ਸੌ ਮੀਟਰ ਉੱਚੀ ਹੈ, ਲਗਭਗ ਸਾਢੇ ਪੰਜ ਕਿਲੋਮੀਟਰ ਉੱਚੀ, ਸਤਾਰਾਂ ਹਜ਼ਾਰ ਸੱਤ ਸੌ ਫੁੱਟ ਉੱਚੀ। ਇਸ ਖੇਤਰ ਦੀ ਲੰਬਾਈ ਲਗਭਗ ਛਿਹੱਤਰ ਕਿਲੋਮੀਟਰ ਲੰਬਾ ਹੈ। ਇਸ ਦੀ ਚੌੜਾਈ ਕਿਤਿਓਂ ਕਿਤਿਓਂ ਤਾਂ ਦੋ ਕਿਲੋਮੀਟਰ ਚੌੜੀ ਹੈ ਤੇ ਕਿਤੇ ਕਿਤੇ ਜਾ ਕੇ ਅੱਠ ਕਿਲੋਮੀਟਰ ਚੌੜੀ ਹੋ ਜਾਂਦੀ ਹੈ। ਇਹ ਦੁਨੀਆ ਦਾ ਸਭ ਤੋਂ ਉੱਚਾ ਯੁੱਧ ਖੇਤਰ ਬੈਟਲਫੀਲਡ ਹੈ। ਇੱਥੇ ਦਾ ਤਾਪਮਾਨ ਮਨਫੀ ਮਾਈਨਸ ਯਾਨੀ ਕਿ ਚਾਲੀ ਡਿਗਰੀ ਹੈ। ਕਿਤੇ ਚਾਲੀ ਡਿਗਰੀ ਪਲੱਸ ਨਾ ਕਰ ਲਿਓ, ਮਾਈਨਸ ਚਾਲੀ ਡਿਗਰੀ, ਜ਼ੀਰੋ ਡਿਗਰੀ ਤੇ ਬਰਫ਼ ਜੰਮ ਜਾਂਦੀ ਹੈ, ਉਸ ਤੋਂ ਵੀ ਹੇਠਾਂ ਨੂੰ। ਇੰਨੇ ਤਾਪਮਾਨ ਦੇ ਵਿੱਚ ਫੌਜੀ ਜਵਾਨ ਵਿਚਾਰੇ ਇੱਥੇ ਡਿਊਟੀ ਕਰਦੇ ਨੇ। ਸਿਆਚਨ ਗਲੇਸ਼ੀਅਰ ਤੇ ਮੌਜੂਦਗੀ ਦੁਨੀਆ ਦੀ ਸਭ ਤੋਂ ਔਖੀ ਅਤੇ ਖਤਰਨਾਕ ਫੌਜੀ ਡਿਊਟੀ ਮੰਨੀ ਜਾਂਦੀ ਹੈ। ਇੱਥੇ ਮੌਤਾਂ ਦੀ ਵੱਡੀ ਗਿਣਤੀ ਲੜਾਈ ਨਾਲ ਨਹੀਂ, ਮੌਸਮ ਦੀਆਂ ਠੰਡੀਆਂ ਹਾਲਾਤਾਂ ਕਰਕੇ ਹੁੰਦੀ ਹੈ। ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਭਾਰਤ ਦੇ ਜਵਾਨ ਸੱਤ ਸੌ ਤੋਂ ਵੱਧ ਇਸ ਥਾਂ ਵਿੱਚ ਮੌਸਮੀ ਹਾਲਾਤਾਂ ਕਰਕੇ ਮਰ ਚੁੱਕੇ। ਬਰਫੀਲੇ ਤੂਫਾਨ, ਮਾਈਨਸ ਚਾਲੀ ਦੀ ਠੰਡ, ਹਾਈ ਅਲਟੀਟਿਊਡ ਦੀਆਂ ਬਿਮਾਰੀਆਂ ਤੇ ਖਿਸਕਦੇ ਹੋਏ ਬਰਫ਼ਾਂ ਦੇ ਤੋਦੇ। ਬਹੁਤ ਸਾਰੇ ਫੌਜੀ ਜਵਾਨ ਬਰਫ਼ਾਂ ਦੇ ਤੋਦਿਆਂ ਹੇਠ ਆ ਕੇ ਮਾਰੇ ਜਾਂਦੇ ਨੇ। ਵੀਹ ਸੌ ਵੀਹ ਤੇ ਵੀਹ ਸੌ ਸੋਲਾਂ ਦੇ ਵਿੱਚ ਬਹੁਤ ਸਾਰੇ ਜਵਾਨ ਇਸ ਦੇ ਥੱਲੇ ਆ ਕੇ ਮਰੇ ਸਨ। ਇੱਥੇ ਰੋਜ਼ ਹੀ ਕੋਈ ਨਾ ਕੋਈ ਫੌਜੀ ਜਵਾਨਾਂ ਦੇ ਖਿਲਾਫ ਮੌਸਮ ਦਾ ਜ਼ੋਰ ਪਿਆ ਰਹਿੰਦਾ, ਕੋਈ ਨਾ ਕੋਈ ਮਾੜੀ ਘਟਨਾ ਵਾਪਰਦੀ ਰਹਿੰਦੀ। ਪੰਜਾਬ ਨਾਲ ਸੰਬੰਧਿਤ ਵੀ ਕਾਫੀ ਜਵਾਨ ਇੱਥੇ ਮਾਰੇ ਜਾ ਚੁੱਕੇ ਹੁਣ ਤੱਕ। ਇਸ ਗਲੇਸ਼ੀਅਰ ਦੇ ਦੁਆਲੇ ਜਿਹੜੀ ਪਿਛਲੇ ਬੰਨੇ ਹੁਣ ਸੜਕ ਬਣਨ ਲੱਗੀ ਹੈ, ਉਹ ਇਸ ਖੇਤਰ ਉੱਤੇ ਕਬਜ਼ਾ ਕਰਨ ਵਾਸਤੇ ਇੱਕ ਰਾਹ ਹੈ। ਇਸ ਸੜਕ ਦੇ ਨਾਲ ਨਾਲ pakistan ਵੀ ਪੂਰੀ ਤਰ੍ਹਾਂ ਸ਼ਾਮਲ ਹੈ। ਇਸ ਫੀਲਡ ਖੇਤਰ ਦੇ ਵਿੱਚ ਸਿੱਧੀਆਂ ਗੱਡੀਆਂ ਪਹੁੰਚਣ ਦਾ ਰਾਹ ਬਣਾ ਰਿਹਾ। ਉਧਰ ਉੱਤਰ ਪੂਰਬ ਦੇ ਵਿੱਚ ਚੀਨ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਹਵਾਈ ਬੇਸ ਬਣਾਉਣ ਲੱਗਿਆ, ਇੱਧਰ ਸੜਕਾਂ ਵਿਛਾ ਰਿਹਾ ਅਗਲੇ ਇਸ ਸਿਆਚਨ ਗਲੇਸ਼ੀਅਰ ਦੇ ਦੁਆਲੇ। ਚੀਨ ਬਿਨਾਂ ਮਤਲਬ ਤੋਂ ਪੈਸੇ ਨਹੀਂ ਖਰਚ ਰਿਹਾ। ਮੈਂ ਤਾਂ ਹੈਰਾਨ ਹਾਂ ਕਿ ਜੇ ਭਾਰਤ ਨੇ ਭੱਜਣਾ ਵੀ ਹੋਵੇ ਤਾਂ ਭੱਜੇਗਾ ਕਿਹੜੇ ਪਾਸੇ? ਇਹ ਤਾਂ ਚਾਰ ਚੁਫੇਰਿਓਂ ਘਿਰਿਆ ਹੋਇਆ। ਇੱਕ ਰਹਿ ਗਿਆ ਸ੍ਰੀਲੰਕਾ, ਇਸ ਬਾਰੇ ਵੀ ਵਿਸਥਾਰ ਦੇ ਦਿੰਦੇ ਹਾਂ। ਭਾਵੇਂ ਸ੍ਰੀਲੰਕਾ ਉੱਤੇ ਚੀਨ ਦਾ ਸਿੱਧਾ ਕੰਟਰੋਲ ਨਹੀਂ, ਪਰ ਚੀਨ ਨੇ ਆ ਪਿਛਲੇ ਆਖਰੀ ਦਹਾਕੇ ਵਿੱਚ ਆ ਜਿਹੜਾ ਲੰਘਿਆ, ਸ੍ਰੀਲੰਕਾ ਵਿੱਚ ਆਪਣਾ ਆਰਥਿਕ ਅਤੇ ਜ਼ਮੀਨੀ ਰਾਜਨੀਤਿਕ ਪ੍ਰਭਾਵ ਬਹੁਤ ਜ਼ਿਆਦਾ ਵਧਾ ਲਿਆ। ਇਹ ਪ੍ਰਭਾਵ ਵੱਖ-ਵੱਖ ਤਰੀਕਿਆਂ ਨਾਲ ਹੈ, ਖਾਸ ਕਰਕੇ ਵਿਕਾਸ ਪ੍ਰੋਜੈਕਟ, ਕਰਜ਼ੇ ਅਤੇ ਬੰਦਰਗਾਹਾਂ। ਹੰਬਨਟੋਟਾ ਦੀ ਜਿਹੜੀ ਬੰਦਰਗਾਹ ਆਪਣੇ ਸ੍ਰੀਲੰਕਾ ਨੇ ਬਣਾਈ ਹੈ, ਉਹ ਚੀਨ ਕੋਲੋਂ ਕਰਜ਼ਾ ਲੈ ਕੇ ਬਣਾਈ ਹੈ। ਵੀਹ ਸੌ ਸਤਾਰਾਂ ਦੇ ਵਿੱਚ ਤੱਕ ਉਹ ਆਪਣਾ ਕਰਜ਼ਾ ਨਹੀਂ ਚੁਕਾ ਸਕਿਆ। ਹੁਣ ਇਹ ਬੰਦਰਗਾਹ ਚੀਨ ਨੂੰ ਨੜਿਨਵੇਂ ਸਾਲਾਂ ਲਈ ਲੀਜ਼ ਤੇ ਦੇ ਦਿੱਤਾ ਗਿਆ। ਇਹ ਘਟਨਾ ਚੀਨ ਦੇ ਕਰਜ਼ੇ ਦਾ ਜਾਲ ਹੈ, ਡੈਬਟ ਟਰੈਪ ਡਿਪਲੋਮੇਸੀ, ਉਸ ਦੀ ਉਦਾਹਰਣ ਹੈ ਬੜੀ ਵੱਡੀ। ਕੋਲੰਬੋ ਦੇ ਵਿੱਚ ਵੀ ਚੀਨ ਨੇ ਪੋਰਟ ਸਿਟੀ ਵਰਗੇ ਮਸ਼ਹੂਰ ਪ੍ਰੋਜੈਕਟ ਵਿੱਚ ਭਾਰੀ ਨਿਵੇਸ਼ ਕੀਤਾ ਹੈ। ਇਹਨਾਂ ਪ੍ਰੋਜੈਕਟਾਂ ਰਾਹੀਂ ਚੀਨ ਨੇ ਸ੍ਰੀਲੰਕਾ ਦੀ ਅਰਥ ਵਿਵਸਥਾ ਦੇ ਵਿੱਚ ਜ਼ੋਰਦਾਰ ਦਾਖਲਾ ਕੀਤਾ ਹੈ। ਸ੍ਰੀਲੰਕਾ ਦੇ ਸਰਕਾਰੀ ਕਰਜ਼ੇ ਦੇ ਵਿੱਚ ਚੀਨ ਦਾ ਵੱਡਾ ਹਿੱਸਾ ਹੈ। ਇਹ ਕਰਜ਼ਾ ਵੱਡੀਆਂ ਵਿਆਜ ਦਰਾਂ ਤੇ ਦਿੱਤਾ ਹੈ, ਜੋ ਲੰਬੇ ਸਮੇਂ ਲਈ ਸ੍ਰੀਲੰਕਾ ਦੀ ਆਰਥਿਕ ਆਜ਼ਾਦੀ ਨੂੰ ਪ੍ਰਭਾਵਿਤ ਕਰ ਸਕਦਾ ਹੈ। ਜ਼ਮੀਨੀ ਰਾਜਨੀਤਿਕ ਪ੍ਰਭਾਵ ਦੀ ਵਜ੍ਹਾ ਸ੍ਰੀਲੰਕਾ ਭਾਰਤ ਅਤੇ ਚੀਨ ਦੇ ਰਾਜਨੀਤਿਕ ਖੇਤਰ ਦੇ ਬਿਲਕੁਲ ਵਿਚਕਾਰ ਹੈ, ਜਿਸ ਕਰਕੇ ਚੀਨ ਨੇ ਇੱਥੇ ਆਪਣਾ ਸਟ੍ਰੈਟਜਿਕ ਹਿੱਸਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਬੇਸ਼ੱਕ ਭਾਰਤ ਅਤੇ ਅਮਰੀਕਾ ਵੱਲੋਂ ਇਸ ਖਿੱਤੇ ਦੀ ਨਿਗਰਾਨੀ ਤਾਂ ਕੀਤੀ ਜਾਂਦੀ ਹੈ, ਪਰ ਚੀਨ ਨੇ ਸ੍ਰੀਲੰਕਾ ਵਿੱਚ ਆਰਥਿਕ ਪ੍ਰਭਾਵ ਰਾਹੀਂ ਆਪਣੀ ਮੌਜੂਦਗੀ ਤਾਂ ਪੱਕੀ ਕਰ ਲਈ ਹੈ। ਹੁਣ ਸ੍ਰੀਲੰਕਾ ਸਿੱਧੇ ਰੂਪ ਵਿੱਚ ਚੀਨ ਦੇ ਪ੍ਰਭਾਵ ਹੇਠਾਂ ਹੈ, ਉਸ ਦੀ ਆਰਥਿਕਤਾ ਦੇ ਉੱਤੇ ਨਿਰਭਰ ਹੋ ਗਿਆ ਹੈ। ਉਹ ਵੀ ਲੋੜ ਪੈਣ ਤੇ ਚੀਨ ਦੇ ਖਿਲਾਫ ਨਹੀਂ ਜਾ ਸਕਦਾ। ਹੁਣ ਐਡੀ ਵੱਡੀ ਘੇਰਾਬੰਦੀ ਦੇ ਵਿੱਚ ਚਾਰ ਚੁਫੇਰਿਓਂ ਤੁਸੀਂ ਸੋਚੋ, ਸੈਵਨ ਸਿਸਟਰ, ਸਿਆਚਿਨ ਗਲੇਸ਼ੀਅਰ, ਇਧਰਲੇ ਪਾਸੇ pakistan, pakistan ਨਾਲ ਲੱਗਦੇ ਸਿੱਖਾਂ ਨਾਲ ਵਿਗਾੜ, ਨੇਪਾਲ ਨਾਲ ਚੰਗੇ ਸੰਬੰਧ ਨਹੀਂ, ਭੂਟਾਨ ਉਹਨਾਂ ਦੇ ਥੱਲਿਓਂ ਨਿਕਲ ਗਿਆ, ਮਾਲਦੀਵ ਇਹਨਾਂ ਦੇ ਕੰਟਰੋਲ 'ਚ ਨਹੀਂ ਰਿਹਾ, ਸ੍ਰੀਲੰਕਾ ਦਾ ਸਾਰਾ ਪ੍ਰਭਾਵ ਚੀਨ ਥੱਲੇ ਚਲਾ ਗਿਆ। ਸਿਆਚਿਨ ਦੀਆਂ ਪਹਾੜੀਆਂ ਦੇ ਉੱਤੇ ਕਬਜ਼ਾ ਕਰਨ ਵਾਸਤੇ ਸੜਕਾਂ ਬਣ ਰਹੀਆਂ। ਸਾਡੇ ਭੈਣ ਭਰਾ ਸਾਨੂੰ ਪੁੱਛਦੇ ਨੇ khalistan ਕਦੋਂ ਬਣੂ। ਮੇਰਾ ਨਹੀਂ ਖਿਆਲ ਤੁਹਾਨੂੰ ਦੱਸਣਾ ਪਏਗਾ ਕਦੋਂ ਬਣੂ। ਇਹ ਜਿਹੜੀਆਂ ਰਾਜਨੀਤਿਕ ਰਣਨੀਤੀਆਂ ਹੁੰਦੀਆਂ ਨਾ, ਇਹ ਵਿਉਂਤਬੰਦੀਆਂ, ਸਟ੍ਰੈਟਜੀਆਂ ਜਿਹੜੀਆਂ ਹੁੰਦੀਆਂ, ਇਹ ਹੌਲੀ ਹੌਲੀ ਡਿਵੈਲਪ ਹੁੰਦੀਆਂ, ਹੌਲੀ ਹੌਲੀ ਵਿਕਸਿਤ ਹੁੰਦੀਆਂ। ਇੱਕ ਹੱਦਬੰਦੀ ਹੁੰਦੀ ਹੈ ਜਿਸ ਦੇ ਬਿੰਦੂ ਦੇ ਉੱਤੇ ਜਾਣ ਕੇ ਪਟਾਕਾ ਪੈ ਜਾਂਦਾ ਹੈ। ਆਪਾਂ ਦੀਵਾਲੀ ਦੇ ਉੱਤੇ ਪਟਾਕੇ ਨਹੀਂ ਚਲਾਉਂਦੇ ਹੁੰਦੇ, ਉਹਦੇ ਫੀਤੇ ਨੂੰ ਜਦੋਂ ਅੱਗ ਲਾਈ ਦੀ ਤਾਂ ਸਮਾਂ ਲੈਂਦਾ ਨਾ ਉੱਥੇ ਤੱਕ ਪਹੁੰਚਣ ਲਈ, ਬਰੂਦ ਨੂੰ ਫਟਾਉਣ ਵਾਸਤੇ। ਇਸੇ ਤਰੀਕੇ ਜਿਹੜੀਆਂ ਰਾਜਨੀਤਿਕ ਸਮੀਕਰਨਾਂ ਦੇ ਵਿੱਚ ਜਦ ਕੋਈ ਘਟਨਾਕ੍ਰਮ ਸ਼ਾਮਲ ਹੁੰਦਾ, ਇਸ ਨੂੰ ਫਟਣ ਵਾਸਤੇ, ਇਹਦਾ ਪਟਾਕਾ ਪੈਣ ਵਾਸਤੇ ਵੀ ਇੱਕ ਸਮਾਂ ਹੁੰਦਾ ਹੈ। ਇਹ ਸਾਰਾ ਕੁਝ ਵਾਪਰਿਆ ਪਤਾ ਕਿਉਂ ਹੈ? ਮੈਂ ਆਪਣੇ ਤੌਰ ਤੇ ਇਸ ਨੂੰ ਅਧਿਆਤਮਿਕ ਪੱਖ ਦੇ ਉੱਤੋਂ ਦੇਖਦਾ। ਜੇ ਭਾਰਤ ਦਰਬਾਰ ਸਾਹਿਬ ਦੇ ਉੱਤੇ ਹਮਲਾ ਨਾ ਕਰਦਾ, ਦਿੱਲੀ ਅਤੇ ਹੋਰ ਭਾਰਤ ਦੇ ਖਿੱਤਿਆਂ ਦੇ ਵਿੱਚ ਸਿੱਖਾਂ ਦੀ ਕਤਲਾਮ, ਸਿੱਖਾਂ ਦੀ ਇੱਜ਼ਤ ਆਬਰੂ ਨੂੰ ਹੱਥ ਨਾ ਪਾਉਂਦਾ, ਸਿੱਖਾਂ ਦੀਆਂ ਪੱਗਾਂ ਨੂੰ ਆਪਣੇ ਪੈਰਾਂ 'ਚ ਨਾ ਰੋਲਦਾ, ਇਹ ਹਾਲਾਤ ਨਹੀਂ ਸੀ ਬਣਨੇ। ਸਿੱਖਾਂ ਨੇ ਅਨੰਦਪੁਰ ਦਾ ਮਤਾ ਮੰਗਿਆ ਸੀ ਨਾ, ਇਸ ਸੰਬੰਧੀ ਵੀ ਕਿਸੇ ਦਿਨ ਮੈਂ ਪੋਸਟ ਪਾ ਕੇ ਪੂਰਾ ਵੇਰਵਾ ਦਿਆਂਗਾ ਅਨੰਦਪੁਰ ਦਾ ਮਤਾ ਹੈ ਕੀ ਸੀ, ਇਸ ਦਾ ਸਮੁੱਚੇ ਭਾਰਤ ਦੀਆਂ ਦੂਜੀਆਂ ਸਟੇਟਾਂ ਨੂੰ ਕੀ ਫਾਇਦਾ ਹੋਣਾ ਸੀ, ਸਮੁੱਚੇ ਭਾਰਤ ਨੂੰ ਕੀ ਫਾਇਦਾ ਹੋਣਾ ਸੀ। ਜਿਸ ਨੂੰ ਮੰਨਣ ਦੀ ਬਜਾਏ ਇਹ ਸਿੱਧਾ ਹੀ ਜਿੱਦਾਂ ਸਿੱਖਾਂ ਦੇ ਗਲ ਹੀ ਨਹੀਂ ਪਿਆ, ਬਲਕਿ ਸਿੱਖਾਂ ਨੂੰ ਮਾਰ ਮੁਕਾਉਣ ਲਈ ਤੋਪਾਂ ਟੈਂਕ ਹੀ ਬਾਹਰ ਕੱਢ ਕੇ ਬਹਿ ਗਿਆ। ਸਿਆਣਾ ਵਿਅਕਤੀ, ਸਿਆਣਾ ਮਨੁੱਖ, ਸਿਆਣਾ ਬੰਦਾ, ਮੈਂ ਕਹਿੰਦਾ ਕਿ ਸਿਆਣਾ ਬੱਚਾ ਵੀ ਜਿਸ ਟਾਹਣੀ ਦੇ ਉੱਤੇ ਬੈਠਾ ਹੋਏਗਾ ਨਾ, ਉਸ ਟਾਹਣੀ ਦੇ ਉੱਤੇ ਬਹਿ ਕੇ ਆਰੀ ਲੈ ਕੇ ਉਸੇ ਹੀ ਟਾਹਣੀ ਨੂੰ ਕੱਟਣਾ ਸ਼ੁਰੂ ਕਰ ਦੇਵੇ, ਉਹ ਨਹੀਂ ਕੱਟੇਗਾ। ਉਹਨੂੰ ਪਤਾ ਜਦ ਮੈਂ ਕੱਟ ਦਿੱਤੀ ਮੈਂ ਹੀ ਡਿੱਗ ਕੇ ਇੱਥੋਂ ਲੱਤ ਬਾਂਹ ਤੜਵਾ ਬਣੀ। ਭਾਰਤ ਪੂਰੀ ਤਰ੍ਹਾਂ ਸਿੱਖਾਂ ਉੱਤੇ ਨਿਰਭਰ ਹੋਣ ਦੇ ਬਾਵਜੂਦ ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਰਾਜਨੀਤਿਕ ਤੌਰ ਤੇ ਕਿਵੇਂ? ਪਿੱਛੇ ਜੇ ਜਦੋਂ ਸੋਨੀਆ ਗਾਂਧੀ ਨੂੰ ਭਾਜਪਾਈਆਂ ਨੇ ਕਿਹਾ ਸੀ ਨਹੀਂ ਇਹ ਨਹੀਂ ਦੇਸ਼ ਦੀ ਪ੍ਰਧਾਨ ਮੰਤਰੀ ਬਣ ਸਕਦੀ, ਉਦੋਂ ਮਨਮੋਹਨ ਸਿੰਘ ਨੂੰ ਬਣਾਇਆ ਤਾਂ ਮਨਮੋਹਨ ਸਿੰਘ ਨੇ ਭਾਰਤ ਦੀ ਵੀਹ ਸਾਲ ਉਮਰ ਹੋਰ ਵਧਾ ਦਿੱਤੀ। ਉਹ ਅਰਥ ਸ਼ਾਸਤਰ ਦਾ ਡਾਕਟਰ ਸੀ। ਸਿੱਖ ਫੌਜ ਨੇ ਭਾਰਤ ਨੂੰ ਚਾਰ ਚੁਫੇਰਿਓਂ ਸਰਹੱਦਾਂ ਤੇ ਬਚਾਈ ਰੱਖਿਆ। ਅੰਦਰਲੀ ਭੁੱਖ ਜਿਹੜੀ ਸੀ ਉਹ ਪੰਜਾਬ ਨੇ ਕੱਢ ਕੇ ਇਹਨਾਂ ਨੂੰ ਰਜਾ ਛੱਡਿਆ। ਕਿਸੇ ਦੇਸ਼ ਕੋਲੇ ਤਿੰਨ ਚੀਜ਼ਾਂ ਹੁੰਦੀਆਂ ਨਾ, ਇੱਕ ਆਰਥਿਕਤਾ ਹੁੰਦੀ ਹੈ, ਪੰਥ ਦਾ ਕਿਨਾਰਾ ਦੇਗ ਤੇਗ ਫਤਿਹ। ਦੇਗ ਹੁੰਦੀ ਆਰਥਿਕਤਾ, ਤੇਗ ਹੁੰਦੀ ਆ ਮਿਲਟਰੀ ਪਾਵਰ। ਜਿਸ ਕੋਲ ਵੱਡੀ ਆਰਥਿਕਤਾ ਹੈ, ਜਿਸ ਕੋਲ ਵੱਡੀ ਫੌਜ ਹੈ, ਉਸੇ ਦੀ ਫਤਿਹ ਹੋਣੀ।
ਇਹ ਦੋਵੇਂ ਸਿੱਖਾਂ ਦੇ ਉੱਤੇ ਨਿਰਭਰ ਹੋਣ ਦੇ ਬਾਵਜੂਦ ਇਹਨੇ ਸਿੱਖਾਂ ਨਾਲ ਰੱਜ ਕੇ ਨਿੱਠ ਕੇ ਪੰਗਾ ਲਿਆ। ਹੁਣ ਭਾਰਤ ਦੇ ਜੈ ਸ਼ੰਕਰ ਹੋਣੀ ਸਾਰੇ ਇਦਾਂ ਦੇਖਦੇ ਜਿੱਦਾਂ ਬਿੱਲਾ ਵਾੜ 'ਚ ਫਸਿਆ ਹੁੰਦਾ। ਚਲੋ, ਇਹ ਮੇਰਾ ਅੱਜ ਵਿਸ਼ਾ ਨਹੀਂ ਹੈ, ਮੈਂ ਇਸ ਵਿਸ਼ੇ ਉੱਤੇ ਕਿਸੇ ਦਿਨ ਵੱਖਰੀ ਪੋਸਟ ਬਣਾਵਾਂਗਾ, ਉਹ ਬੜੀ ਖੂਬਸੂਰਤ ਅਤੇ ਮੈਂ ਵਿਸਥਾਰ ਵਿੱਚ ਦੱਸਾਂਗਾ। ਸਿੱਖਾਂ ਕੋਲੋਂ ਭਾਰਤ ਕੀ ਕੀ ਫਾਇਦੇ ਲੈ ਸਕਦਾ ਸੀ, ਭਾਰਤ ਦੀ ਜੇ ਸਿੱਖਾਂ ਨਾਲ ਬਣੀ ਰਹਿੰਦੀ ਤੇ ਅੱਜ ਦੁਨੀਆ ਦੇ ਵਿੱਚ ਭਾਰਤ ਦੀ ਪੋਜੀਸ਼ਨ ਕੀ ਹੁੰਦੀ, ਇਸ ਉੱਤੇ ਮੈਂ ਆਪਣੇ ਖਿਆਲਾਤ ਪ੍ਰਗਟ ਕਰਾਂਗਾ। ਹੁਣ ਦੇ ਹਾਲਾਤਾਂ ਬਾਰੇ ਜੋ ਆਪਾਂ ਵਿਸ਼ਲੇਸ਼ਣ ਕੀਤਾ ਉਹ ਤੁਹਾਡੇ ਸਾਹਮਣੇ ਹੈ। ਇਹਨਾਂ ਹਾਲਾਤਾਂ ਵਿੱਚ ਇਸ ਮੁਲਕ ਦਾ ਟੁੱਟ ਜਾਣਾ, ਜਿਸ ਦੀ ਕੋਈ ਤਾਰੀਖ ਨਿਸ਼ਚਿਤ ਨਹੀਂ ਹੁੰਦੀ, ਹੋ ਸਕਦਾ ਕੱਲ੍ਹ ਨੂੰ ਹੀ ਟੁੱਟ ਜਾਵੇ, ਹੋ ਸਕਦਾ ਅੱਜ ਸ਼ਾਮ ਨੂੰ ਹੀ ਕੋਈ ਕਹਾਣੀ ਪੈ ਜੇ। ਯਾਨੀ ਕਿ ਇਸ ਦੀ ਜਿਹੜੀ ਹਾਲਤ ਹੈ ਬਿਲਕੁਲ ਦਰਿਆ ਦੇ ਕੰਢੇ ਦੇ ਉੱਤੇ ਇੱਕ ਉਲਰੇ ਹੋਏ ਰੁੱਖ ਵਰਗੀ ਹੈ ਅਤੇ ਜਿਸ ਕੰਢੇ ਦੇ ਉੱਤੇ ਰੁੱਖ ਟੇਢਾ ਹੋਇਆ ਹੈ, ਉਸੇ ਪਾਸੇ ਨੂੰ ਦਰਿਆ ਦਾ ਵਹਿਣ ਹੈ, ਉਹ ਹਰੇਕ ਪਲ ਵਿੱਚ ਇਹਦੀ ਜੜ੍ਹਾਂ ਦੇ ਵਿੱਚੋਂ ਮਿੱਟੀ ਖੋਰ ਰਿਹਾ। ਉਹ ਸਥਿਤੀ ਭਾਰਤ ਦੀ ਇਸ ਵੇਲੇ ਆ। ਇਹਨਾਂ ਹੀ ਗੱਲਾਂ ਨਾਲ ਮੈਂ ਸਮਾਪਤੀ ਵੱਲ ਵਧਦਾ। ਆਪਣਾ ਖਿਆਲ ਰੱਖਿਓ, ਚੜ੍ਹਦੀ ਕਲਾ 'ਚ ਰਹੋ। ਸਬਸਕ੍ਰਿਪਸ਼ਨ ਆਪਾਂ ਨੂੰ ਬਹੁਤ ਜ਼ਿਆਦਾ ਚਾਹੀਦੀ ਹੈ ਇਸ ਚੈਨਲ ਨੂੰ ਚਲਾਉਣ ਵਾਸਤੇ। ਅਚਾਨਕ ਚੇਤਾ ਆ ਗਿਆ, ਮੈਂ ਇਹ ਵੀ ਦੱਸ ਦਈਏ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਟਿੱਪਣੀ ਕਰੋ, ਤਾਂ ਕਿ ਆਪਾਂ ਇਸ ਸਿਲਸਿਲੇ ਨੂੰ ਜਾਰੀ ਰੱਖ ਸਕੀਏ ਲਗਾਤਾਰਤਾ ਦੇ ਨਾਲ। ਇਹ ਗੱਲਾਂ ਭਾਰਤੀ ਚੈਨਲਾਂ ਨੇ ਨਹੀਂ ਦੱਸਣੀਆਂ ਤੇ ਪੰਜਾਬ ਦੇ ਵਿੱਚ ਜਿਹੜੇ ਆ ਖੱਬੂ ਸੱਜੂ ਪੱਗਾਂ ਬੰਨ੍ਹ ਕੇ ਤੁਰੇ ਫਿਰਦੇ ਨਾ ਚੈਨਲਾਂ ਵਾਲੇ, ਉਹਨਾਂ ਉੱਤੇ ਵੀ ਇੱਕ ਵੀਰ ਨੇ ਕਿਹਾ ਸੀ ਕਿਸੇ ਦਿਨ ਪੋਸਟ ਪਾਓ, ਉਹਦੇ ਉੱਤੇ ਮੈਂ ਕਿਸੇ ਦਿਨ ਵੱਖਰੀ ਪੋਸਟ ਇਹਨਾਂ ਤੇ ਪਾਵਾਂਗਾ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।